ਰਾਮਪੁਰ ਗੁੱਜਰਾਂ।
ਡਿਸਟ੍ਰਿਕਟ?
ਸੰਗਰੂਰ, ਹਲਕਾ ਦਿੜਬਾ।
ਹਾਂ। ਹਾਂਜੀ ਬਾਈ ਜੀ, ਆਪਾਂ ਨੂੰ ਕੀ ਦਿੱਕਤ ਸੀ ਜੀ?
ਹਮ, ਵੀਰੇ ਫੀਮ ਖਾਂਦਾ ਸੀ ਪਹਿਲਾਂ, ਬਸ ਫਿਰ ਚੂਰਾ ਪੋਸਤੇ ਆ ਗਏ ਡੋਡਿਆਂ ਤੇ, ਬਿਨਾਂ ਪੱਚਦੇ ਡੋਡੇ ਜੂੰ ਲੱਗੇ, ਚੌੜ ਚੌੜ ਚ ਲੱਗੇ ਦੀ। ਮੁੜ ਕੇ ਕੋਸ਼ਿਸ਼ ਵੀ ਬਹੁਤ ਕਰੀ ਛੱਡਣ ਦੀ, ਪਰ ਕੋਈ ਰਾਹ ਨਹੀਂ ਪਈ ਗੱਲ।
ਬਾਈ ਜੀ, ਆਪਾਂ ਮਹੀਨੇ ਦੀ ਕਿੰਨੀ ਕੁ ਭੁੱਕੀ ਲੈ ਲੈਂਦੇ ਸੀ?
ਬਸ ਕੁਛ ਖਾਂਦੇ ਸੀ, ਕੁਛ ਖਵਾਉਂਦੇ ਸੀ, ਸਾਲਾ ਲੈਣ ਮੇਰੀ ਇਹੀ ਜੀ ਦੀ, ਕੋਈ ਤਨੀ ਕਸਾਈ ਹੈ ਨਹੀਂ ਤਾਂ ਜੂੰ ਚੱਲੇ ਬਸ ਪਿੱਛੇ ਮੁੜ ਕੇ ਦੇਖਿਆ ਨਹੀਂ। ਆਪਦੀ ਵੀ ਬਰਬਾਦੀ, ਘਰ ਦੀ ਵੀ ਬਰਬਾਦੀ, ਸਾਰਾ ਸੌਦੀ ਖਰਾਬ ਕਰਨ ਵਾਲਾ ਕੰਮ ਕਰ ਰੱਖਿਆ ਵੀ।
ਨਹੀਂ ਬਾਈ, ਕਿੰਨੀ ਕੁ ਭੁੱਕੀ ਕਰ ਲੈਂਦੇ ਸੀ ਮਹੀਨੇ ਦੀ?
ਅਹ ਢਾਈ ਤਿੰਨ ਕਿਲੋ।
ਢਾਈ ਤਿੰਨ ਕਿਲੋ। ਤੇ ਬਾਈ ਜੀ, ਹੁਣ ਤੁਹਾਨੂੰ ਕਿੰਨਾ ਟਾਈਮ ਹੋ ਗਿਆ body service pack use ਕਰਦੇ ਨੂੰ ਜੀ?
ਤਕਰੀਬਨ ਚਾਲੀ ਬਿਆਲੀ ਚਾਲੀ ਦਿਨ ਹੋ ਗਏ ਦੇ ਲਗਭਗ।
ਤੇ ਬਾਈ ਜੀ, ਹੁਣ ਹੁਣ ਕੋਈ ਨਸ਼ਾ ਦਾ ਯੂਜ਼ ਕਰਦੇ ਹੋ?
ਨਹੀਂ ਭਰਾ, ਬਹੁਤ ਬਹੁਤ ਧੰਨਵਾਦ ਬਾਈ। ਤੂੰ ਐ ਲਾ ਲੈ ਜ਼ਿੰਦਗੀ ਨਰਕ ਬਣ ਰਹੀ ਸੀ ਸਾਲੀ, ਹੁਣ ਤੂੰ ਐ ਲਾ ਲੈ ਵੀ ਘਰ 'ਚ ਵੀ ਸੁਧਾਰ ਹੋ ਗਿਆ। ਮੰਨ ਲੈ ਜੇਬ 'ਚ ਪੈਸਾ ਨਹੀਂ ਖੜਨਾ, ਸਾਰਾ ਦਿਨ ਆਹੀ ਕੀਤਾ ਹੋ ਰਿਹਾ ਦਾ, ਆਪ ਖਾਣੀ, ਲੋਕਾਂ ਨੂੰ ਖਵਾਉਣੀ, ਬੌਲਿਆਂ ਵਾਲਾ ਕੰਮ ਕਰ ਰੱਖਿਆ ਦਾ ਸਾਲਾ।
ਤੇ ਬਾਈ ਜੀ, ਜਿਹੜੇ ਹੁਣ ਲੱਖਾਂ ਵੀ ਵੀਰ ਆਪਣੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ, ਉਹਨਾਂ ਨੂੰ body service ਪੈਕ ਬਾਰੇ ਕੀ ਕਹਿਣਾ ਚਾਹੋਗੇ?
ਭਰਾ ਇਹੀ ਗੱਲ ਕਹਿੰਦੇ ਆ ਵੀ ਨਿਕਲ ਜੋ ਨਰਕ ਚੋਂ। ਬਸ ਤੂੰ ਐ ਲਾ ਲੈ ਇੱਕ ਚੌੜ ਚੌੜ 'ਚ ਮਸ਼ਹੂਰ ਬੁੱਧੀ 'ਚ ਬੰਦਾ ਲੱਗਦਾ ਹੈ, ਉਹ ਤੇ ਬਾਅਦ ਇੱਕ ਮਜਬੂਰੀ ਬਣ ਜਾਂਦੀ ਹੈ ਬੰਦੇ ਦੀ, ਜ਼ਿੰਦਗੀ ਨਰਕ ਬਣ ਜਾਂਦੀ ਹੈ, ਨਾ ਘਰ ਜੋਗਾ ਨਾ ਬਾਹਰ ਜੋਗਾ। ਬਸ ਤੂੰ ਐ ਲਾ ਲੈ ਵੀ ਜਲੂਸੇ ਨਿਕਲਦੇ, ਵਧੀਆ ਰਹੋਗੇ, ਛੱਡ ਦਿਓ ਯਾਰ, ਕੰਜਰਖਾਨੇ ਚੋਂ ਨਿਕਲ ਜਾਓ।
ਤੇ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਰਿਜ਼ਲਟ ਸ਼ੇਅਰ ਕਰਨ ਵਾਸਤੇ।
ਓਕੇ, ਧੰਨਵਾਦ ਭਰਾ।